ਗੱਡੀ ਨੂੰ ਹੋ ਗਿਆ ਪੈਂਚਰ। ਗੱਡੀ ਦਾ ਟਾਇਰ ਫੁੱਲ ਕਰ ਦੂੰਗਾ।
ਤੇਰੀ ਮੇਰੀ ਲਾਈਟ ਨਾ ਖਰਾਬ ਹੋ ਜਵੇ।
ਨਹੀਂ ਨਹੀਂ ਵੀਰੇ, ਬਲਕਿ ਲਾਈਟ ਬਲਕਿ ਓਕੇ ਹੋਏਗੀ। ਜਾਂ ਬਾਰ-ਬਾਰ ਆਪਾਂ ਨੂੰ ਇਹੀ ਬੋਲਿਆ ਜਾਂਦਾ ਨਾ, ਖੋਲ ਕੇ ਕਰਨੀ ਪਏਗੀ ਜੀ, ਤੈਨੂੰ ਖੋਲਣ ਦੀ ਲੋੜ ਨਹੀਂ ਹੈ।
ਉਹ ਹਾਂ, ਪੂਰੀ ਦੇ ਨਾਲ ਜੀ।
ਜਦ ਮਾਰਨਾ ਹੀ ਨਹੀਂ ਹੈ ਤਾਂ ਛੱਡੋ। ਤੇ ਵੀਰੇ ਖਰਾਬ ਹੀ ਕਰੇਗਾ ਤਾਂ ਫਿਰ ਕਿਉਂ ਕਰਾਂ ਜੀ?
ਇਸ Time Fortis hospital.
ਛੇ ਸਟੇਟਾਂ ਦਾ ਗੇੜਾ ਦੇ ਕੇ ਆਪਾਂ ਫੇਰ ਆ ਗਏ ਪੰਜਾਬ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਤੇ ਅੱਜ ਅਸੀਂ ਹੈਗੇ ਆ ਮਸੂਰੀ ਦੇ ਵਿੱਚ, ਤੇ ਮਸੂਰੀ ਵਾਲਾ ਬਾਜ਼ਾਰ ਅਸੀਂ ਬੰਦ ਕਰਾਉਣ ਲੱਗੇ ਹਾਂ ਰਾਤ ਨੂੰ, ਕਿਉਂਕਿ ਇੱਥੇ ਹੁਣ ਇਸ Time ਕੋਈ ਨਹੀਂ ਹੈਗਾ ਤੇ ਅਸੀਂ ਉਹ ਘੁੰਮਦੇ ਫਿਰਦੇ ਹਾਂ ਤੇ ਠੰਡ ਬਹੁਤ ਆ। ਤੁਹਾਨੂੰ ਇੱਕ Hotel ਦਿਖਾਉਂਦੇ ਹਾਂ ਜਿਹਦਾ ਵਿਊ ਬਹੁਤ ਵਧੀਆ ਆਉਂਦਾ ਹੈ। ਉੱਥੇ ਜਾ ਰਹੇ ਹਾਂ ਹੁਣ ਅਸੀਂ ਵਾਪਸ ਆਪਣੇ Hotel. ਤੇ ਤੁਸੀਂ ਇਸ ਤਰ੍ਹਾਂ ਬਣੇ ਰਹੋ, ਤੇ ਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਿਓ। ਤੇ ਆਹ ਵਾਲਾ Hotel ਹੈ ਜੀ, ਜਿੱਥੋਂ ਸਾਰੀ ਮਸੂਰੀ ਦਾ ਥੱਲੇ ਵਾਲਾ ਰਾਤ ਨੂੰ ਵਿਊ ਬਹੁਤ ਵਧੀਆ ਆਉਂਦਾ, ਤੇ ਗੱਡੀ ਦੀ ਪਾਰਕਿੰਗ ਅੰਦਰ ਲੱਗ ਜਾਂਦੀ ਹੈ। ਤੇ ਆਪਾਂ ਥੋੜ੍ਹਾ ਜਿਹਾ ਇਸ Hotel ਤੋਂ ਪਿੱਛੇ ਆ। ਇਹਦਾ Hotel ਦਾ ਨਾਮ ਹੈ ਗਲੋਰੀ। ਤੇ ਤੁਸੀਂ ਇੱਥੇ ਸਿੱਧੀ ਗੱਡੀ ਅੰਦਰ ਲਿਆ ਸਕਦੇ ਹੋ, ਪਰ ਏਰੀਆ ਜਿਹੜਾ ਬਹੁਤ ਕੰਜਸਟਡ ਹੈ ਤੇ ਰਸਤਾ ਬਹੁਤ ਛੋਟਾ ਜਿਹਾ ਹੈ ਇਸ Hotel 'ਚ ਆਉਣ ਨੂੰ। ਪਰ ਫਿਰ ਵੀ ਜਦ ਤੁਸੀਂ Hotel 'ਚ ਆ ਜਾਂਦੇ ਹੋ ਤਾਂ ਤੁਹਾਡੀ ਪਾਰਕਿੰਗ ਗੱਡੀ ਟਿਕਾਣੇ ਸਿਰ ਲੱਗ ਜਾਂਦੀ ਹੈ। ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਹੈ, ਪੂਰੀ ਮਸੂਰੀ ਦੇ ਥੱਲੇ ਤੋਂ ਦਿਖਦੇ ਆ। ਆਹ ਵਾਲੇ Point ਨੇ ਜਿਹੜੇ ਤੁਸੀਂ ਇੱਥੇ ਦੇਖ ਸਕਦੇ ਹੋ ਆ ਕੇ ਮਸੂਰੀ ਦੇ ਵਿੱਚ। 13-14 Point ਹੈ ਜੀ ਮਸੂਰੀ ਦੇ ਵਿੱਚ ਦੇਖਣ ਨੂੰ। ਉਹ ਮੈਂ ਤੁਹਾਨੂੰ ਦੱਸਦਾ, ਕੈਂਪਟੀ ਫਾਲ, ਗਾਨਾ ਹਾਲ, ਬਫੋਗ, ਬਹੁਤ ਸਾਰੇ ਨੇ ਇੱਦਾਂ ਦੇ। ਮਸੂਰੀ ਲਾਲ ਟਿੱਬਾ, ਲਾਲ ਟਿੱਬਾ ਦੀ ਵੀਡੀਓ ਵਿੱਚ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। Camel back road, company garden ਹੋ ਗਿਆ, ਗਨ ਹਿੱਲ ਹੋ ਗਿਆ, ਜਾਰਜੀਅਨ ਰਿਜ਼ੋਰਟ, ਬਾਕੀ ਇੱਦਾਂ ਦੇ ਕਾਫੀ Point ਦੇਖਣ ਨੂੰ ਨੇ। ਤੇ ਆਪਣੀ ਗੱਡੀ ਨੂੰ ਹੋ ਗਿਆ ਪੈਂਚਰ।
ਤੇ ਹੁਣ ਪੰਪ ਵਾਲਾ ਕੋਈ ਦੇਖਦੇ ਹਾਂ ਕਿੱਥੇ ਕੁ ਨੇੜੇ ਨਹੀਂ ਹੈ, ਹਵਾ ਭਰਨੀ ਪੈਣੀ ਆ। ਮੇਰੇ ਕੋਲ ਪੰਪ ਹੈਗਾ ਛੋਟਾ ਜਿਹਾ ਇੱਕ, ਉਹਦੇ ਨਾਲ ਦੇਖਦਾ ਭਰ ਕੇ। ਸੋ ਉੱਠਿਆ ਵੀ ਨਹੀਂ ਹਲੇ ਕੋਈ, ਇੱਥੇ ਪੰਪ ਵਾਲਾ ਵੀ ਨਹੀਂ ਹੈਗਾ। ਤੇ ਅੱਜ ਫਿਰ ਸਵੇਰ ਸਵੇਰ ਦਾ ਕੰਮ ਹੋ ਗਿਆ ਖਰਾਬ।
ਮੈਨੂੰ ਪਿੰਡੋਂ ਫੋਨ ਆ ਗਿਆ, ਉਹਦੇ ਕਰਕੇ ਨਾ ਹੁਣ ਸਾਨੂੰ ਇੱਕ Tour Cancel ਕਰ ਸਾਨੂੰ ਵਾਪਸ ਜਾਣਾ ਪੈਣਾ। ਹੁਣ ਇਹਨੂੰ ਗੱਡੀ ਨੂੰ ਹੋ ਗਿਆ ਪੈਂਚਰ, ਪੈਂਚਰ ਲਾ ਕੇ ਤੁਰਦੇ ਆ ਪਿੰਡ ਨੂੰ। ਪਰ ਇੱਥੇ ਘੁੰਮਣ ਘੁੰਮਣਾ ਸੀ ਅੱਜ, ਤੇ ਹੁਣ ਸਾਨੂੰ ਵਾਪਸ ਜਾਣਾ ਪੈਣਾ। ਤੇ ਬਾਈ ਜੀ ਮੈਂ ਹੁਣ ਸਾਈਕਲ ਵਾਲੇ ਪੰਪ ਨਾਲ ਗੱਡੀ 'ਚ ਹਵਾ ਭਰਨ ਲੱਗ ਗਿਆ, ਤੇ ਗੱਡੀ ਪੰਪ ਭਰਦੇ ਭਰਦੇ ਮਾਰਦੇ ਮਾਰਦੇ ਮੇਰਾ ਹੋ ਗਿਆ ਬੁਰਾ ਹਾਲ। ਤੇ ਮੈਂ ਅੱਜ ਹੁਣ ਭਰ ਕੇ ਹੀ ਹਟੂੰਗਾ ਹਵਾ। ਦੇਖੀ ਜਾਂਦੀ ਹੈ ਕਿੰਨਾ Time ਲੱਗਦਾ, ਗੱਡੀ ਦਾ ਟਾਇਰ ਫੁੱਲ ਕਰ ਦੂੰਗਾ ਤੇ ਮੁੜ ਕੇ ਹਵਾ ਭਰਾਉਣ ਦੀ ਲੋੜ ਨਹੀਂ ਪੈਣੀ। ਤੇ ਹਵਾ ਫੁੱਲ ਕਰਕੇ ਆਪਾਂ ਤੁਰਦੇ ਹਾਂ ਪਿੰਡ ਨੂੰ, ਦੇਖਦੇ ਹਾਂ ਅੱਗੇ ਕੀ ਬਣਦਾ, ਕੋਈ ਮਿਲਦਾ ਪੰਪ ਵਾਲਾ ਜਾਂ ਕੋਈ ਹਵਾ ਵਾਲਾ। ਤੇ ਇਸ ਤਰ੍ਹਾਂ ਮਾਰੀ ਗਿਆ, ਮਾਰੀ ਗਿਆ, ਮਾਰੀ ਗਿਆ, ਮੈਂ ਜ਼ੋਰ ਜ਼ੋਰ ਨਾਲ ਪੰਪ ਬਹੁਤ ਮਾਰੇ, ਮੈਂ ਫਿਰ ਵੀ ਪੰਪ ਮਾਰ ਮਾਰ ਕੇ ਮੈਂ ਟਾਇਰ ਇੰਨੀ ਕੁ ਹਵਾ ਭਰ ਹੋਈ ਹੈ, ਤੇ ਬਸ ਇਹ ਤੋਂ ਬਾਅਦ ਹੁਣ ਕੋਈ ਹੱਲ ਨਹੀਂ।
ਇੰਨਾ ਕੁ ਟਾਇਰ ਮਾੜਾ ਜਿਹਾ ਖੜਮਾ ਜਿਹਾ ਹੋ ਗਿਆ, ਅੱਗੇ ਜਾ ਕੇ ਭਰਾਉਂਦੇ ਆ ਹਵਾ ਹੁਣ। ਇੱਥੇ ਤਾਂ ਫਿਰ ਜਿਹੜਾ ਪੰਪ ਹੈ ਉਹ ਬੋਕੀ ਵੀ ਉਹਦੀ ਸੁੰਗੜੀ ਪਈ ਤੀ।
ਹਵਾ ਚੱਜ ਨਾਲ ਭਰੇ ਨਹੀਂ ਹੋਈ ਪੰਪ ਤੇ, ਤੇ ਗਾਹਾਂ ਹੁਣ ਭਰਾ ਲਾਂਗੇ ਕਿਤੇ। ਹਾਂ ਜੀ ਹਾਂ, ਬੈਠੋ। ਤੇ ਹੁਣ ਆਪਾਂ ਚੱਲਦੇ ਆਂ।
ਦੋਸਤੋ, ਤੁਹਾਨੂੰ ਮਸੂਰੀ ਦੇ ਵਿੱਚ 2 ਤੋਂ 3 ਦਿਨ ਘੱਟੋ ਘੱਟ ਚਾਹੀਦੇ ਆ ਘੁੰਮਣ ਨੂੰ, ਤਾਂ ਸਾਰੇ Point ਕਵਰ ਹੋਣਗੇ। ਵੈਸੇ ਤਾਂ ਜੇ ਵੱਧ ਲੈ ਕੇ ਆਓ ਇੱਕ ਅੱਧਾ ਦਿਨ ਤਾਂ ਚੰਗੀ ਗੱਲ ਹੈ, ਸਾਰੇ ਤਾਲ ਦੇਖ ਹੋ ਜਾਣਗੇ। ਜੇ ਤੁਸੀਂ Hotel ਲੈਣਾ ਤਾਂ ਥੋੜ੍ਹਾ ਜਿਹਾ ਥੱਲੇ ਵੀ ਲੈ ਸਕਦੇ ਹੋ, ਜਿਹੜੇ ਥੱਲੇ ਤਾਲ ਬਣੇ ਹੋਏ ਆ ਉਹਨਾਂ 'ਚ ਜ਼ਿਆਦਾ ਬੈਟਰ ਰਹੂਗਾ ਅਤੇ ਸਸਤਾ ਵੀ ਮਿਲ ਜਾਂਦਾ ਅਤੇ ਬਾਅਦ 'ਚ ਉੱਥੇ ਜਿਹੜੀ ਭੀੜ ਆ ਉਹ ਤੋਂ ਤੁਸੀਂ ਬਚ ਸਕਦੇ ਹੋ।
ਉਗਰਸੈਨ ਦਾ ਦਵਾਰ ਹੈ ਇਹ।
ਹੁਣ ਅਸੀਂ ਵੜਨ ਲੱਗੇ ਹਾਂ ਹਿਮਾਚਲ ਦੇ ਬਾਰਡਰ 'ਤੇ, ਹਿਮਾਚਲ 'ਚ ਐਂਟਰੀ ਹੋ ਗਈ ਹੈ ਸਾਡੀ। ਕੱਢ ਦਈਏ ਭਜਾ ਕੇ ਜੇ ਨਿਕਲ ਗਈ, ਪਰ ਨਹੀਂ ਨਹੀਂ, ਐਦਾਂ ਕਿੱਦਾਂ ਨਿਕਲਣ ਦੇਣਗੇ। ਤੇ ਲਓ ਜੀ, ਹੁਣ ਆਪਣੀ ਗੱਡੀ ਨੂੰ ਬੰਦਾ ਕਹਿੰਦਾ ਵੀ ਤੁਹਾਡੀ ਲਾਈਟਾਂ ਥੋੜ੍ਹੀਆਂ ਪੀਲੀਆਂ ਹੋਈਆਂ, ਤੇ ਆ ਜਾਓ ਉੱਥੇ ਨੂੰ ਅੱਗੇ ਨੂੰ ਸਾਫ਼ ਕਰਦੇ ਹਾਂ ਆਪਾਂ।
ਹੁਣ ਪਤਾ ਹੀ ਨਹੀਂ ਚਲਾ। ਦਿਓ ਜੀ।
ਤੇ ਹੁਣ ਦੇਖਦੇ ਹਾਂ ਕਿੱਦਾਂ ਇਹ ਸਾਫ਼ ਕਰਦੇ ਹਾਂ। ਤੇ ਮੈਂ ਨਹੀਂ ਚਾਹੁੰਦਾ ਵੀ ਕਿਤੇ ਹੋਰ ਪੀਲੀਆਂ ਕਰ ਦੇਣ, ਪਰ ਦੇਖਦੇ ਹਾਂ ਟਰਾਈ ਕਰਕੇ। ਆਪਣੀ ਲਾਈਟ ਥੋੜ੍ਹੀ ਜਿਹੀ ਪੀਲੀ ਹੋਈ ਹੋਈ ਹੈ।
ਕਿਆ ਕੁਝ ਗੰਦਾ ਹੈ।
ਇਹ ਆ ਜਾਓ ਫਿਰ ਕਿੱਦਾਂ ਸਾਫ਼ ਕਰਦੇ ਹਾਂ ਦੇਖਦੇ ਹਾਂ।
लो आगे जैसे इधर की लाइट खराब है ना, बिना खोले साफ हो जाएगी, बस आ जाओ चेक कर लो।
ਹਾਂ, ਮੇਰੀ ਗੱਲ ਸੁਣ, ਕਿਆ ਲਾਉਣ ਵਾਲਾ ਉੱਪਰ ਜੁਗਾੜ ਇਹ?
हेडलाइट क्लीनर है जी।
ਹੈਡਲਾਈਟ ਕਲੀਨਰ ਹੈ।
ਹਾਂ, ਖੋਲਣ ਦੀ ਲੋੜ ਨਹੀਂ ਪੈਂਦੀ ਹੈ, ਬਾਹਰੋਂ ਹੀ ਸਾਫ਼ ਹੋ ਜਾਂਦੀ ਹੈ। ਅਸੀਂ ਐਡਵਰਟਾਈਜ਼ਮੈਂਟ ਕਰ ਰਹੇ ਹਾਂ, ਕੋਈ ਪੈਸਾ ਕੋਈ ਨਹੀਂ ਲੈ ਰਹੇ ਹੈ, ਐਡ ਕਰ ਰਹੇ ਹਾਂ, ਵੇਖ ਲਓ ਬਸ ਆ ਕੇ।
ਕਿੰਨੇ ਦਾ ਇਹ? ਐਡ ਕਰ ਦੀ ਫਿਰ YouTube ਤੇ ਹੀ ਪਾ ਦਿੰਦੇ ਆ।
ਬਿਲਕੁਲ ਬਿਲਕੁਲ ਵੀਰੇ, ਆਹ ਦੇਖੋ।
ਲੈ ਫਿਰ ਤੇਰੀ ਮੇਰੀ ਲਾਈਟ ਨਾ ਖਰਾਬ ਹੋ ਜਵੇ।
ਨਹੀਂ ਨਹੀਂ ਵੀਰੇ, ਬਲਕਿ ਲਾਈਟ ਬਲਕਿ ਓਕੇ ਹੋਏਗੀ, ਜਾਂ ਬਾਰ-ਬਾਰ ਆਪਾਂ ਨੂੰ ਇਹੀ ਬੋਲਿਆ ਜਾਂਦਾ ਨਾ ਖੋਲ ਕੇ ਕਰਨੀ ਪਏਗੀ ਜੀ, ਤੈਨੂੰ ਖੋਲਣ ਦੀ ਲੋੜ ਨਹੀਂ ਹੈ।
ਉਹ ਹਾਂ, ਪੂਰੀ ਤੇ ਨਾ ਲਾ ਗੁਰੂ ਜੀ, ਇੱਥੇ ਇੱਥੇ ਹੀ ਲਾ। ਮੇਰੀ ਲਾਈਟ ਬਾਕੀ ਠੀਕ ਆ ਸਾਰੀ, ਉਹ ਪੀਲੀ ਹੋਈ।
ਅਰੇ ਯਾਰ ਵੀਰੇ ਤੁਸੀਂ ਯਾਰ ਇਕੋ ਫਰੈਂਡਲੀ ਹੈ ਵੀਰ ਜੀ,
ਉਹ ਨਹੀਂ ਨਹੀਂ, ਫੇਰ ਤੂੰ ਰਹਿਣ ਦੇ, ਮੇਰੀ ਜਿਹੜੀ ਲਾਈਟ ਆ ਉਹ ਨਾ ਖਰਾਬ ਕਰਦੀ ਤੂੰ। ਫੜਾਈ,
ਯਾਰ ਕਿਉਂ ਖਰਾਬ ਕਰਾਂਗੇ ਯਾਰ, ਕਿਹੋ ਜੀ ਗੱਲਾਂ ਕਰ ਰਹੇ ਹੋ ਯਾਰ।
ਮੈਨੂੰ ਪਤਾ ਨਾ ਮੈਂ ਗੱਡੀਆਂ ਤੇ ਰਹਿਣਾ ਹੈ।
ਨਹੀਂ ਰਹਿੰਦੇ ਹੋ ਜੀ, ਅਗਰ ਪਤਾ ਹੁੰਦਾ ਫਿਰ ਗੱਲ ਹੀ ਕਾਹਦੀ ਸੀ ਜੀ।
ਤੂੰ ਸਾਰੀ ਲਾਈਟ ਨਾ ਰਗੜ ਬਾਈ ਬਣ ਕੇ, ਆਹ ਰਗੜ ਸਾਰੀ ਰਗੜ, ਇਹ ਥੱਲੇ ਤੱਕ ਨਾ ਆਈ ਕੱਪੜਾ ਮਾਰੀ।
ਕਰ ਲਓ ਯਾਰ, ਥੋੜਾ ਜਿਹਾ ਹੀ ਕਰਾ ਲਓ ਤੁਸੀਂ।
ਇਹ ਤਾਂ ਤੇਰਾ ਰਬਿੰਗ ਹੈ ਨੇ ਤਾਂ ਦੂਈ ਵਿੱਚ।
ਰਬਿੰਗ ਕਿਉਂ ਹੈ ਵੀਰ ਜੀ ਯਾਰ, ਰਬਿੰਗ ਮਾਰ ਕੇ ਦੇਖ ਲੈਣਾ, ਪੈਚਸ ਨਾ ਪਏ ਫਿਰ ਕਹਿ ਦੇਣਾ ਜੀ।
ਹਾਂ
ਇਹ ਬਣਾਇਆ ਇਸ ਕਰਕੇ ਹੀ ਹੈ ਜੀ। ਦੱਸੋ ਕਿਹੜਾ ਨਿਸ਼ਾਨ ਕਰਾਂਗੇ,
ਬਸ ਠੀਕ ਹੈ,
ਹਟਾਓ ਨਾ, ਨਹੀਂ ਮਾਰਾਂਗਾ ਥੱਲੇ ਜੀ।
ਥੋੜਾ ਥੱਲੇ ਨੂੰ ਨਾ ਜਾ।
ਕਿੱਥੇ ਜਾ ਰਿਹਾ ਯਾਰ ਵੀਰ ਜੀ, ਕਰੀਮ ਤਾਂ ਸਾਫ਼ ਹੀ ਕਰਾਂਗਾ, ਕਿਹੋ ਜੀ ਗੱਲਾਂ ਕਰੀ ਜਾ ਰਹੇ ਹੋ।
ਤੂੰ ਤਾਂ ਗੁੱਸਾ ਹੀ ਬਹੁਤ ਕਰਦਾ ਯਾਰ,
ਗੁੱਸਾ ਤੁਸੀਂ ਕਰ ਰਹੇ ਹੋ, ਮੈਂ ਨਹੀਂ ਕਰ ਰਿਹਾ ਜੀ।
ਤੂੰ ਤਾਂ ਬੜਾ ਗੁੱਸਾ ਕਰਦਾ।
ਤੁਸੀਂ ਫੇਤ ਨਹੀਂ ਕਰ ਰਹੇ ਨਾ ਜੀ।
ਫੇਰ ਤਾਂ ਮੈਨੂੰ ਪਤਾ ਨਾ ਮੈਂ ਰਬਿੰਗ ਵਾਲਾ ਚੱਕਰ।
ਇਹ ਦੇਖੋ, ਨਹੀਂ ਪਤਾ ਨਾ ਜੀ, ਰਬਿੰਗ ਹੈ ਹੀ ਨਹੀਂ ਵੀਰ ਜੀ, ਇਹਨੂੰ ਜਿੱਥੇ ਮਰਜ਼ੀ ਯੂਜ਼ ਕਰ ਲਓ ਤੁਸੀਂ।
ਓਕੇ
ਇਹ ਕੋਟਿੰਗ ਹੈ ਵੀਰ ਜੀ,
ਠੀਕ ਹੈ। ਨਾ ਨਾ, ਇਹਦੇ ਉੱਤੇ ਨਾ ਮਾਰੀ, ਉੱਤੇ ਨਾ ਮਾਰੀ। ਹਾਂ ਹਾਂ ਹਾਂ, ਨਾ ਮਾਰ ਯਾਰ ਤੂੰ ਲੈ।
ਹੋ ਗਿਆ ਵੀਰ ਜੀ, ਫਿਰ ਜਦ ਮਾਰਨਾ ਹੀ ਨਹੀਂ ਹੈ ਤਾਂ ਛੱਡੋ ਨਾ, ਫਿਰ ਫਾਇਦਾ ਕੀ ਹੈ ਕਰਨ ਦਾ ਜੀ।
ਫਿਰ ਆਪਾਂ ਕਰਾਂਗੇ ਕੀ?
ਫਿਰ ਰਹਿਣ ਹੀ ਦੇ।
ਸਹੀ ਗੱਲ ਹੈ।
ਤੂੰ ਜਦ ਹੁਣ ਆਹ ਲਾਈਟ ਸਾਫ਼ ਕਰੀ ਇਹਨੂੰ ਪੂਰੀ ਤਾਂ ਕਰਦੇ ਹੁਣ ਤੇਰੀ।
ਜਦ ਵੀਰੇ ਖਰਾਬ ਹੀ ਕਰੇਗਾ ਤਾਂ ਫਿਰ ਕਿਉਂ ਕਰਾਂ ਜੀ, ਦੱਸੋ ਨਾ।
ਉਹ ਆਹ ਤਾਂ ਖਰਾਬ ਹੀ ਆ, ਪੀਲੀ ਆ।
ਤੁਸੀਂ ਦੇਖ ਹੀ ਨਹੀਂ ਰਹੇ ਜੀ, ਮੌਕਾ ਹੀ ਨਹੀਂ ਦੇ ਰਹੇ ਹੋ ਸਾਨੂੰ ਦਿਖਾਉਣ ਦਾ ਜੀ।
ਮੌਕਾ ਦੇ ਰਿਹਾ ਮੈਂ।
ਕਿੱਥੇ ਦੇ ਰਹੇ ਹੋ ਜੀ?
ਆ ਥੱਲੇ ਨਾ ਲਾਈ, ਐ ਕਹਿਣਾ ਤੈਨੂੰ ਬਸ।
ਕਿੱਥੇ ਦੇ ਰਹੇ ਹੋ ਮੌਕਾ ਜੀ? ਕੋਈ ਵੀ ਚੀਜ਼ ਲਾ ਰਿਹਾ, ਸਾਫ ਹੀ ਮਾੜਾ ਕਰ ਰਹੇ ਹੋ, ਇਹ ਨਾ ਲਾ, ਇਹ ਨਾ ਕਰ।
ਫਿਰ ਤੂੰ ਇੱਥੇ ਨਾ ਨਾ ਲਾ ਤੂੰ ਲਾਈਟ।
ਫਿਰ ਫਾਇਦਾ ਕੀ ਹੈ ਜੀ?
ਹਾਂ।
ਦੱਸੋ, ਆਪਣੇ ਸਾਫ਼ ਕਰਨ ਵਾਸਤੇ ਸਾਬਣ ਯੂਜ਼ ਕਰਦੇ ਹੋ ਕਿ ਨਹੀਂ ਕਰਦੇ ਜੀ?
ਬਿਲਕੁਲ।
ਫਿਰ ਸਰ ਉਸ ਹਿਸਾਬ ਨਾਲ ਬਣਿਆ ਹੋਇਆ ਹੈ ਜੀ। ਕੋਈ ਨੁਕਸਾਨ ਹੋਇਆ ਤਾਂ ਕਾਲਰ ਫੜ ਲੈਣਾ ਵੀਰ ਜੀ, ਲੇਕਿਨ ਜਦ ਤੱਕ ਦਿਖਾਵਾਂਗੇ ਨਹੀਂ ਤਦ ਤੱਕ ਪਤਾ ਕਿਆ ਚੱਲੇਗਾ ਜੀ।
ਸਹੀ ਹੈ।
ਲੈ ਵੀ ਦੋਸਤੋ, ਲਾਈਟ ਤਾਂ ਕਰਤੀ ਐ ਚਕਾ ਚੱਕ ਚੁਕੂ ਚੁਕੂ ਕਰਦੀ ਐ।
ਫਿਰ ਆਪਾਂ ਦੇਖਾਂਗੇ Time ਪਾ ਕੇ ਵੀ ਖਰਾਬ ਤਾਂ ਨਹੀਂ ਹੁੰਦੀ।
ਹੁੰਦੀ।
ਲਿਆ ਮੈਨੂੰ ਸਾਫ਼ ਜਿਹਾ ਕੱਪੜਾ ਦੇ ਦੇ ਇੱਕ। ਲਿਆ ਫਿਰ ਇਹਦੀ ਸੀਸੀ ਦੀ ਫੋਟੋ ਤਾਂ ਖਿੱਚ ਲਾ ਹੁਣ। ਕਿਆ ਇਹ ਕੰਪਨੀ ਦਾ ਕੋਈ ਨੇਮ ਨਹੀਂ।
ਟੈਫਲਾ ਹੈ ਸਰ।
ਟੈਫਲਾ, ਠੀਕ ਹੈ ਜੀ। ਆਹ ਦੇਖ ਲਓ, ਆਹ ਬਾਈ ਨੇ ਕਰੀ ਹੈ, ਲਾਈਟ ਕਰਤੀ ਐਨ ਸਾਫ਼। Thank you ਬਾਈ। ਹੋਰ
ਉਹ ਕਹਿੰਦੇ ਅਸੀਂ ਅੰਦਰੋਂ ਸਾਫ਼ ਕਰਦੇ ਹਾਂ, ਕਰਦੇ ਫਿਰ ਅੰਦਰੋਂ ਬਾਹਰੋਂ ਹੀ ਹੋਣਗੇ।
ਅੰਦਰੋਂ ਤਾਂ ਫਿਰ ਸਾਰੀ ਲਾਈਟ ਪੱਟ ਲਈ ਆ ਤਾਂ ਫਿਰ ਤਾਂ ਖੇ ਖਰਾਬਾ ਹੀ ਹੋ ਗਿਆ।
ਪੱਟ ਕੇ ਕਰਦੇ ਆ। ਨਹੀਂ, ਖੇ ਖਰਾਬ ਤਾਂ ਕੁਛ ਨਹੀਂ ਹੁੰਦਾ।
ਪਾਣੀ ਪੈਣ ਲੱਗ ਜਾਂਦਾ ਨਾ ਵਿੱਚ।
ਹੂੰ।
ਇਹ ਤਾਂ ਉੱਪਰੋਂ ਹੀ ਰਗੜਤੀ ਉਹਨੇ, ਜਿਹੜੀ ਉਹ ਮੈਲ ਜੀ ਜੰਮੀ ਹੋਈ ਸੀ ਉਹ ਲਾਹਤੀ।
ਹਾਂ ਹਾਂ ਹਾਂ। ਪੀਲਕ ਖਤਮ ਹੋ ਗਈ।
ਹਾਂ, ਪੀੜ ਐਨ ਚਮਕਦੀ।
In 200 meters at the roundabout, take the second exit and stay on National Highway 7.
ਹੂੰ ਹੂੰ। ਹੁਣ ਆਪਾਂ ਹਿਮਾਚਲ ਚ ਆ ਗਏ। ਆ ਛੇਵਾਂ ਸਟੇਟ ਆ ਗਿਆ, ਹਾਂ।
ਆ ਹੁਣ ਹਿਮਾਚਲ ਚ ਛੇਵਾਂ ਸਟੇਟ ਆ ਗਿਆ।
ਉੱਤਰਾਖੰਡ ਤੋਂ ਹਿਮਾਚਲ ਚ ਐਂਟਰੀ ਆ।
ਅਜਾ ਜਿਹੜੀ ਆ ਬਾਰਡਰ ਪਰਚੀ ਪਈ ਆ।
ਬਿਲਕੁਲ, ਇਹ ਹਿਮਾਚਲ ਦੀ ਆ।
ਸੋ ਦੋਸਤੋ, ਹੁਣ ਆਪਾਂ ਪਹੁੰਚ ਗਏ ਮੋਹਾਲੀ fortis hospital Mohali, ਤੇ ਇੱਥੇ ਹੁਣ ਆਪਾਂ ਵੀਰੇ ਦੀ ਖਬਰਸਾਰ ਲੈ ਕੇ ਫਿਰ ਜਾਵਾਂਗੇ ਅੱਗੇ ਪਿੰਡ ਨੂੰ। ਇਸੇ ਕਰਕੇ ਸਾਰਾ ਟੂਰ ਆਪਣਾ ਜਿਹੜਾ ਹਿਮਾਚਲ ਦਾ ਸੀ ਉਹ ਕੈਂਸਲ ਕਰਤਾ ਸੀਗਾ ਆਪਾਂ ਨੇ। ਤੇ ਹੁਣ ਇੱਥੇ ਭੀੜ ਬਹੁਤ ਹੈ, ਦੇਖੋ ਕਿੰਨੀਆਂ ਗੱਡੀਆਂ ਨੇ ਇੱਥੇ। ਅੰਦਰ ਇੱਕ ਜਾਣੇ ਨੂੰ ਹੀ ਜਾਣ ਦਿੰਦੇ ਆ, ਜਿਹੜੇ ਮਰੀਜ਼ ਹੁੰਦਾ ਉੱਥੇ ਇੱਕ ਹੀ ਬੰਦਾ ਐਂਟਰ ਕਰ ਸਕਦਾ। ਸੋ ਵੀਰੇ ਹੋਣੀ ਜਾਣਗੇ ਹੁਣ ਅੰਦਰ। ਪਾਰਕਿੰਗ ਨਹੀਂ ਮਿਲ ਰਹੀ ਹੁਣ ਸਾਨੂੰ, ਪਾਰਕਿੰਗ ਲੱਭ ਰਹੇ ਆ, ਦੇਖਦੇ ਆ ਪਾਰਕਿੰਗ ਕਿੱਥੇ ਮਿਲਦੀ ਆ। ਪਾਰਕਿੰਗ ਕਰਕੇ ਗੱਡੀ ਫਿਰ ਅੰਦਰ ਜਾਂਦੇ ਆ ਅਸੀਂ।
ਗੱਡੀ ਦੇ ਟਾਇਰ ਅਲਾਈਨਮੈਂਟ ਆਊਟ ਹੋ ਗਈ ਸੀ, ਕਾਫੀ ਘਸ ਗਏ ਆ। ਦੱਸਦਾ ਆਪਣੇ ਗੱਡੀ ਚੱਲ ਗਈ 3000 ਕਿਲੋਮੀਟਰ ਤੇ ਉਹਦੇ ਵਿੱਚ ਟਾਇਰਾਂ ਦੀ ਥੋੜੀ ਜਿਹੀ ਪ੍ਰੋਬਲਮ ਆਈ ਹੈ, ਬਾਕੀ ਕੁੱਲ ਮਿਲਾ ਕੇ ਟੂਰ ਠੀਕ ਰਿਹਾ। ਕੁੱਲ ਮਿਲਾ ਕੇ ਸਾਰਾ ਵਧੀਆ ਸੀ। ਚਾਰ ਸਟੇਟਾਂ ਪਾਰ ਕਰਕੇ ਆਪਾਂ ਆ ਗਏ, ਚਾਰ ਕਿਉਂ ਪੰਜ, ਪੰਜਾਬ, ਰਾਜਸਥਾਨ, ਹਰਿਆਣਾ, ਯੂਪੀ, ਉੱਤਰਾਂਚਲ, ਹਿਮਾਚਲ, 6 ਸਟੇਟਾਂ ਹੋ ਗਈਆਂ। 6 ਸਟੇਟਾਂ ਦਾ ਗੇੜਾ ਦੇ ਕੇ ਆਪਾਂ ਫੇਰ ਆ ਗਏ ਪੰਜਾਬ 'ਚ। ਪੰਜਾਬ 'ਚ ਆਉਂਦੀ ਸਾਰ ਸ਼ੁਰੂਆਤ ਹੋਈ ਆ ਆਪਣੀ ਹਸਪੀਟਲ ਤੋਂ।
ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ।